ਨੇ ਆ ਕਿਹੜੇ ਨੇ, ਇੱਕ ਵਾਰੀ ਇੱਕ ਦੂਜੇ ਨੂੰ ਹੀ ਵਿਖਾ ਦਿਆ ਕਰੋ ਘੁਮਾ ਕੇ ਮਾੜੇ ਜਿਹੇ।
ਦੇਖੋ, ਸੰਘਰਸ਼ ਦੀ ਰੂਪਰੇਖਾ ਤਾਂ ਤੁਸੀਂ ਤੈਅ ਕਰਨੀ ਹੈ, ਬਾਕੀ ਸਾਰੇ ਅਸੀਂ ਤਾਂ ਤੁਹਾਡੇ ਨਾਲ ਹੈ। ਕਿਉਂਕਿ ਤੁਸੀਂ ਸਾਰਾ ਜਿਹੜਾ ਪ੍ਰੋਗਰਾਮ ਕਰਨਾ ਤੁਸੀਂ ਆਪ ਕਰਨਾ ਹੈ। ਹਿਮਾਚਲ, ਹਰਿਆਣਾ ਸਭ ਨੂੰ ਖੁੱਲ੍ਹਾ ਸੱਦਾ। ਦੂਜੀ ਗੱਲ ਇਹ ਹੈ ਵੀ ਜਿਹੜੇ ਲੀਡਰ ਹੈ ਲੋਕਲ, ਬਹੁਤੇ ਚੰਡੀਗੜ੍ਹ ਹੀ ਰਹਿੰਦੇ ਆ, ਇੱਕ ਇੱਕ ਰੁੱਕਾ ਬਣਵਾ ਕੇ ਘਰ ਘਰ ਦੇ ਆਉਣੇ, ਕੱਲ੍ਹ ਨੂੰ ਕੋਈ ਇਹ ਨਾ ਕਹੇ ਮੈਨੂੰ ਪਤਾ ਨਹੀਂ ਲੱਗਾ, ਸਹੀ ਨਾ।
ਕਰਾਂ।
ਆ ਵੀਸੀ ਕਹਿ ਗਈ ਸੀ, ਮੈਨੂੰ ਪਤਾ ਹੀ ਨਹੀਂ 6 ਦਿਨ ਦਾ ਮੁੰਡਾ ਇੱਥੇ ਮਰਨ ਵਰਤੇ ਬੈਠਾ ਹੈ।
ਉਹ ਜਿਹੜੇ ਕਈ ਨੇਤਾ ਵੱਲ ਨਿੱਗਰ ਸਰੀਰ ਦੇ, ਉਹਨਾਂ ਨੂੰ ਕੁਰਸੀਆਂ ਵੀ ਦੇ ਦਾਂਗੇ ਬੈਠਣ ਨੂੰ, ਤੁਸੀਂ ਆਓ। ਕਈ ਵਾਰੀ ਬੰਦੇ ਨੂੰ ਪੈਰਾਂ ਭਾਰ ਬੈਠਣਾ ਔਖਾ ਹੋ ਜਾਂਦਾ ਧਰਨੇ 'ਚ, ਉਹ ਇਸ ਕਰਕੇ ਕੋਈ ਨਹੀਂ। ਔਰ ਦੂਜੀ ਗੱਲ ਇਹ ਇੱਕ ਦਿਮਾਗ 'ਚ ਰੱਖਿਓ ਕਿ ਸੰਘਰਸ਼ ਜੇ ਆਪਾਂ ਪ੍ਰੋਟੈਸਟ ਦਾ ਰਾਹ ਫੜਿਆ ਨਾ, ਇਹ ਸ਼ਾਂਤਮਈ ਰੱਖਿਓ। ਉਹ ਪੂਰੀ ਕੋਸ਼ਿਸ਼ ਹੁੰਦੀ ਆ ਵਿਗਾੜਨ ਦੀ, ਉੱਥੇ ਹੀ ਖਿਲਾਰਾ ਪੈਂਦਾ।
ਮਾਨ ਸਾਹਿਬ ਐ ਗੱਲ ਇਹ ਵੇ,
ਬਸ ਇਹ ਜਿੰਨਾ ਚਿਰ ਐ ਰੱਖਾਂਗੇ ਪੰਜਾ, ਕੰਮ ਸਿਰੇ ਲੱਗ ਜਾਏਗਾ। ਥੋੜੀ ਜਿਹੀ ਕਈ ਵਾਰੀ ਵਿੱਚ ਬੰਦੇ ਅਗਰੈਸਿਵ ਹੋ ਜਾਂਦੇ, ਕਈ ਵਾਰੀ ਤੈਸ਼ ਵੀ ਆ ਜਾਂਦੀ ਹੈ, ਪਰ ਜਿਹੜੀ ਵਾਈਜ਼ ਲਾਈਨ ਹੈ ਤੁਹਾਡੀ ਸਟੂਡੈਂਟਸ ਦੀ, ਉਹ ਫਰੰਟ ਲਾਈਨ ਤੇ ਰਹੇ, ਜਿਹੜੇ ਸਬਰ ਤੇ ਜ਼ਾਬਤੇ ਨਾਲ ਕੰਮ ਲੈਣ, ਜਿਹਨਾਂ ਕੋਲ ਦਲੀਲ ਵੱਡੀ ਹੋਵੇ, ਇਹੀ ਸਭ ਤੋਂ ਜ਼ਰੂਰੀ।
ਵੈਸੇ ਨਾ ਇੱਕ ਕੰਮ ਹੋ ਗਿਆ ਬੱਬੂ ਤੇਰੇ ਆਉਣ ਨਾਲ,
10 ਤਰੀਕ ਦੀ ਕਾਲ।
ਹਾਂਜੀ,
ਇੱਕ ਕੰਮ ਹੋ ਗਿਆ ਸਾਡਾ। ਹੁਣ ਬੱਬੂ ਆ ਗਿਆ ਨਾ, ਹੁਣ ਕੱਲ ਤੋਂ ਆਰਟਿਸਟ ਵੇਖੋ ਜੇ ਆਉਂਦੇ ਪਿੱਛੇ ਪਿੱਛੇ।
10 ਤਰੀਕ ਬਾਰੇ ਬੋਲ ਦਿਓ ਜੀ।
ਯਾਰ ਆ ਚਲਾ
10 ਤਰੀਕ ਬਾਰੇ।
ਇਹੀ ਕਹਿਣ ਲੱਗੇ ਸੀ ਬਾਈ।
10 ਤਰੀਕ ਨੂੰ ਪੰਜਾਬ ਯੂਨੀਵਰਸਿਟੀ ਵਿੱਚ ਇਕੱਠ ਆ।
ਬਾਈ ਬਾਈ ਤੋਂ ਅੱਗੇ ਵੀਡੀਓ ਪਾਉਣੀ ਵੀਡੀਓ।
10 ਤਰੀਕ ਨੂੰ ਨਹੀਂ, ਇਹ ਚਾਚੇ ਦਾ ਫੋਨ ਲੜਦਾ, ਇਹ ਤਾਂ ਇਹ ਦੂਰ ਤੱਕ ਜਾਣਾ, ਇਹ ਸਾਰਾ ਲਾਈਵ।
ਹਾਂ ਹਾਂ, ਇਹੀ ਆ, ਇਹੀ ਕਹੇ। ਹਾਂ, ਇਹੀ ਆਈ।
ਨਹੀਂ, ਇਹਦੇ ਵਾਲੇ ਤਾਂ ਇਹਦਾ ਉਹ ਜਿਹੜਾ ਆਪਣਾ ਇਹਦੀ ਜਿਹੜੀ ਉਹ ਕਈ ਸੌ ਮਿਲੀਅਨ ਗਈ ਆ, ਉਹ ਬਈ ਉੱਚੀ ਨਹੀਂ
ਹੁਣ ਵੀ ਬੋਲਣ ਦੋ, ਹੁਣ ਵੀ ਬੋਲਣ ਦੋ।
ਉਹ ਵੀ ਐਂ ਕਰਨਾ, ਆਪਾਂ ਐਂ ਕਰਨਾ, ਜੇ ਪਾਣੀ ਵਾਂਗੂ ਇਹ ਵੀ ਬਚਾਉਣਾ।
ਉੱਚੀ ਨਹੀਂ ਜੇ ਬੋਲਣਾ ਕਿਸੇ ਨੇ, ਉਹ ਨਹੀਂ ਵੱਜ ਜਾਣੀ ਹੈ। ਕੀ ਹੁੰਦਾ ਨਾ, ਸੰਘਰਸ਼ ਨੂੰ ਸ਼ੁਰੂ ਕਰਨਾ ਔਖਾ ਹੁੰਦਾ, ਹੌਲੀ ਹੌਲੀ ਕਾਫਲਾ ਜੁੜਦਾ ਹੁੰਦਾ।
10 ਤਰੀਕ ਵਾਲਾ ਬੋਲਦੇ।
ਬੜੇ ਹਾਲੇ ਝੋਲੇ ਆਉਣਗੇ ਤੁਹਾਨੂੰ, ਬਹੁਤ ਲੋਕ ਪਹਿਲਾਂ ਭੱਜਣਗੇ ਨਾਲ, ਫਿਰ ਪਿੱਛੇ ਨੂੰ ਵੀ ਭੱਜਣਗੇ, ਪਰ ਫਿਰ ਅਖੀਰ 'ਚ ਸਬਰ ਵਾਲੇ ਰਹਿ ਜਾਂਦੇ ਹੁੰਦੇ। ਜਾਬਤਾ ਨਾ ਛੱਡਿਓ, ਬਸ ਮੈਂ ਤਾਂ ਤੁਹਾਨੂੰ ਇੱਕੋ ਗੱਲ ਕਹੂੰਗਾ, ਇਹੀ ਜਿੱਤ ਹੈ। ਔਰ 10 ਤਰੀਕ ਨੂੰ ਜਿੰਨੇ ਵੀ ਸੱਜਣ ਆ ਸਕਦੇ ਆ, ਦੂਰ ਦਰਾਡਿਓ ਨੇੜਿਓਂ, ਜ਼ਰੂਰ ਪਹੁੰਚੋ ਇੱਥੇ।
ਅੱਛਾ, ਜਦ ਤੁਸੀਂ ਹੁੰਦੇ ਸੀ, ਤੁਹਾਡੇ ਵੇਲੇ ਐ ਕੁੜੀਆਂ ਦਾ ਹੌਸਲਾ ਹੁੰਦਾ ਸੀ, ਵੇਖ ਕਿਵੇਂ ਬੈਠੀ ਹੈ ਕੁੜੀ ਸਾਡੀ।
ਸਾਡੇ ਵਾਲੇ ਕੱਢ ਕੱਢ ਬੋਲੀ ਪਾਉਂਦੇ ਆ ਜੀ, ਐਂ ਪਾਉਂਦੇ ਬੋਲੀ
ਫਸਟ ਈਅਰ ਜਾਂ ਸੈਕੰਡ ਈਅਰ?
ਇਸ ਤੋਂ ਵੱਧ ਸੀ, ਇਸ ਤੋਂ ਵੱਧ ਸੀ,
ਹੈ। ਹੁਣ ਕਈ ਵਾਰੀ
ਅੱਛਾ,
ਬਹੁਤ ਜੋਸ਼ ਸੀ ਜੀ ਉਦੋਂ।
ਸਟੂਡੈਂਟ ਥੋੜੇ ਵਿੱਚ ਵਿੱਚ ਨਾ ਕਾਫਲੇ ਦੇ
ਬਟ ਇਹਨਾਂ ਦੀ ਜ਼ਹਿਨੀ ਲੈਵਲ ਕਮਾਲ ਹੈ, ਉਦੋਂ ਵੀ ਹੋਊਗਾ ਜੋ ਅਸੀਂ ਪਹਿਲਾਂ
ਇਨ ਐਕਟਿਵਿਜ਼ਮ ਹੁਣ ਜ਼ਿਆਦਾ ਹੈ, ਉਦੋਂ ਗਰਲਜ਼ ਐਕਟਿਵਿਜ਼ਮ ਘੱਟ ਸੀ।
ਜਿਹੜੀ ਸਭ ਤੋਂ ਵੱਡੀ ਮੁਸੀਬਤ ਕੀ ਹੈ ਵੀ ਜਿਹੜੇ ਸਾਡੇ ਚੰਡੀਗੜ੍ਹ ਦੇ ਵਸਿੰਦੇ ਆ ਨਾ, ਇਹ ਛੇਤੀ ਤੁਰਦੇ ਨਹੀਂ। ਕੋਠੀ ਵੱਡੀ ਹੁੰਦੀ ਆ, ਬਾਹਰ ਨਿਕਲ ਕੇ ਦੇਖਦੇ ਨਹੀਂ ਸੜਕ ਤੇ। ਹਾਂ, ਕਈ ਵਾਰੀ ਚੋਰ ਵੀ ਸਿਰ ਕੁੱਟ ਜਾਂਦਾ, ਨਿਕਲਦੇ ਨਹੀਂ।
ਨੈਟਫਲਿਕਸ ਨੇ ਸਾਰੇ ਕੰਮ ਨਿਬੇੜ।
ਇਹ ਇੱਥੇ ਦੀ ਪ੍ਰੋਬਲਮ ਹੈ, ਆਪਣੇ ਵਾਲਿਆਂ ਨੂੰ ਤਾਂ ਆ ਜਾਣਾ ਸਾਰਿਆਂ ਨੇ, ਇਹ ਸ਼ਹਿਰ ਵਾਲਿਆਂ ਨੂੰ ਥੋੜੀ ਜਿਹੀ ਪ੍ਰੋਬਲਮ ਹੈ, ਇਹ ਥੋੜੀ ਜਿਹੀ ਡਿੰਗ ਔਖੀ ਭਰਦੇ ਆ, ਔਰ ਇਹਨਾਂ ਦੇ ਨਿਆਣੇ ਜ਼ਿਆਦਾ ਨੌਕਰੀ ਨੂੰ ਭੱਜਦੇ ਆ।
ਅੱਛਾ, 14 ਨਾ।
ਲੋਕ ਥੋੜਾ ਜਿਹਾ ਇੱਧਰ ਨੂੰ ਲੰਘੇ ਸੀ ਵੀ ਚੱਲ ਆਯੁਰਵੈਦ ਨਾਲ ਸੂਤ ਹੋ ਜਾਊ, ਉਹ ਆਯੁਰਵੈਦ ਵਾਲੇ ਵੀ ਉਨੇ ਹੀ ਲੈਣ ਲੱਗ ਗਏ। ਉਹ ਕੰਜਰ ਦੇ ਜੁਆਇਨ ਕੁੱਟ ਕੁੱਟ ਰੁਪਈਏ ਕੁੱਟੀ ਜਾਂਦੇ।
ਬੰਦਾ ਕੀ ਕਰੇ, ਉਹਨਾਂ ਨੂੰ ਚਾਰ ਨੁਸਖੇ ਛੂਤ ਆ ਗਏ, ਉਹ ਚੱਲ ਪਏ ਉਧਰ।
ਉਹ ਫਿਰ ਨਹੀਂ, ਸਭ ਤੋਂ ਪਹਿਲਾਂ ਤਾਂ ਰਾਮਦੇਵ ਜੀ ਵਪਾਰੀ ਬਣ ਗਏ।
ਤੁਹਾਡਾ ਬਾਈ ਧੰਨਵਾਦ, ਤੁਸੀਂ ਬਾਈ ਨੂੰ ਲੈ ਕੇ ਆਏ, ਬਹੁਤ ਬਹੁਤ ਹਾਂ, ਫਿਰ ਵੀ ਚਲੋ ਸੁਨੇਹਾ ਲਾਇਆ ਤੁਸੀਂ, ਸੁਨੇਹਾ ਲਾਇਆ ਬਾਈ, ਦੇਖੋ ਤੁਸੀਂ।
ਨਹੀਂ ਭਾਈ, ਆਪੇ ਹੀ ਆਇਆ ਭਾਈ, ਇਹਦੀ ਯੂਨੀਵਰਸਿਟੀ, ਮੈਂ ਤਾਂ punjabuniversity ਵਾਲਾ।
ਨਹੀਂ, ਅਸੀਂ ਤਾਂ ਕਈ ਵਾਰੀ ਬਾਹਰ ਕੰਮ 'ਚ ਮਿਸ ਕਰ ਜਾਂਦੇ ਹਾਂ, ਕਿਉਂਕਿ ਇੱਕ ਛੱਡਿਆ ਹੋਇਆ ਤੇ ਸਾਡਾ ਬਾਪੂ ਕਈ ਵਾਰੀ ਕਹਿੰਦਾ ਉਹ ਸਾਰੇ ਹੀ ਤੁਰ ਪਿਓ ਤੁਸੀਂ, ਇੱਕ ਜਣਾ ਦਾ ਘਰ ਰਹਿ ਜਾਓ।
ਆਪਾਂ ਬੜਾ ਹੌਸਲਾ ਬਾਈ, ਤੁਹਾਡੇ ਨਾਲ ਇਹ ਮੁੱਦਾ ਬਣੂਗਾ, ਭਖੂਗਾ ਤੇ ਆਪਾਂ ਇਸ ਤੇ
ਨਹੀਂ ਨਹੀਂ, ਕੋਈ ਨਹੀਂ।
ਨਹੀਂ ਨਹੀਂ, ਇਹ ਮੁੱਦਾ ਹੀ
ਦੇਖੋ
ਇੱਕ ਆਖਰੀ ਅਪੀਲ, ਇੱਕ ਅਪੀਲ ਕਰਨਾ ਚਾਹਾਂਗੇ ਜੋ ਵੀ ਲੋਕ ਦੇਖ ਰਹੇ ਨੇ। ਅੱਜ ਅਸੀਂ ਸਭ ਤੋਂ ਵੱਧ ਉਮੀਦ ਇਸ ਸੰਘਰਸ਼ ਵਿੱਚ ਸਾਡੇ ਨਾਲ ਸ਼ਾਮਲ ਹੋਣ ਦੀ ਪੰਜਾਬ ਦੇ ਲੋਕਾਂ ਤੋਂ ਕਰਦੇ ਹਾਂ, ਇਨਸਾਫ ਪਸੰਦ ਲੋਕਾਂ ਤੋਂ,
ਬਿਲਕੁਲ
ਨਹੀਂ ਨਹੀਂ ਨਹੀਂ, ਤੁਸੀਂ ਗਾਉਣ ਵਾਲਿਆਂ ਨੂੰ ਵੀ ਬੁਲਾਓ, ਇਹ ਗੱਪਾਂ ਬਹੁਤ ਮਾਰਦੇ ਆ, ਬੰਦੂਕਾਂ ਚੱਕੀ ਫਿਰਦੇ ਆ, ਗੰਡਾਸੇ ਹੱਥਾਂ 'ਚ ਹੈ, ਡਰਦੇ ਨਹੀਂ, ਸਿਸਟਮ ਥਾਣੇਦਾਰ ਪੁੱਛ ਕੇ ਲੱਗਦਾ ਹੈ।
ਕਲਾਕਾਰਾਂ ਤੋਂ। ਹਾਂ,
ਉਹ ਮਤਲਬ ਹੁਣ ਇਹਨਾਂ ਨੂੰ ਵੀ ਆਉਣਾ ਪੱਤਾ ਪੈਣਾ ਹੀ ਹੈ ਨਾ, ਨਹੀਂ ਤਾਂ ਫਿਰ ਜਿਹੜੇ ਵਿਆਹ 'ਚ ਟੱਕਰਿਆ ਘੇਰ ਲਿਓ।
ਬਿਲਕੁਲ।
ਆ ਵਿਆਹ ਹੈ ਗਾਂ ਗਾਂ ਹੁਣ ਸਿਆਲ
ਆ ਗਾ ਕਿਤੇ
ਤੁਹਾਡੇ ਵਿਆਹ ਚ ਕੋਈ ਕਲਾਕਾਰ ਹੋਰ ਵੀ ਬਣਾਈ ਨੇ ਜਿਹਨਾਂ ਨੂੰ ਮਤਲਬ ਅਸੀਂ ਇਨਕਲੂਡ ਕਰ ਸਕਦੇ ਕਲਾਕਾਰ
ਇਹ ਸਾਰੇ ਹੀ ਆਉਣਗੇ, ਉਹਨਾਂ ਦੀ ਆਪਣੀ ਜ਼ਿੰਮੇਵਾਰੀ।
ਨਹੀਂ, ਉਹ ਸਿਰਫ ਅਲਮਨਾਈ ਨਹੀਂ, ਸਾਰੇ ਕਲਾਕਾਰ।
ਨਹੀਂ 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 ਨਹੀਂ, ਮੇਰੀ ਗੱਲ ਸੁਣੋ।
ਮੈਂ ਕਿਹਾ ਕੱਲ ਤੋਂ ਆ ਜਾਣ, ਹੁਣ ਆ ਜਾਣਗੇ, ਵੇਖ।
ਜੀਤ ਜਗਜੀਤ ਨੂੰ ਬੁਲਾਓ ਜੀ।
ਨਹੀਂ ਨਹੀਂ, ਤੁਸੀਂ ਜੇ ਕਹੋਗੇ, ਮੇਰੀ ਗੱਲ
ਬਾਈ ਤੋਂ ਗਾਣਾ ਕਰਵਾ ਲਓ,
ਨਹੀਂ, ਅਸਲ 'ਚ ਇੱਕ ਤਾਂ ਬਈ ਅਸੀਂ ਰੀਚ ਕਰੀਏ, ਇੱਕ ਤੁਸੀਂ ਆਪਦੇ ਲੈਵਲ ਤੇ ਕੁਝ ਕਰ ਸਕਦੇ।
ਸਾਡੇ ਪੇਜ ਤੋਂ ਪਾ ਦਿਓ ਬਾਈ ਇੱਕ ਵਾਰ ਥੋੜਾ ਜਿਹਾ।
ਦੇਖੋ, ਤੁਸੀਂ ਜੇ ਕਹਿ ਕੇ ਬੁਲਾਓਗੇ ਫਿਰ ਉਹਨਾਂ ਦਾ ਆਉਣਾ ਕੀ ਹੈ?
ਹੂੰ।
ਉਹ ਆਪ ਕਿਉਂ ਨਹੀਂ ਆਊਗਾ?
ਹਾਂ, ਇਹ ਵੀ ਗੱਲ ਸਹੀ ਆ।
ਕਲਾਕਾਰ ਨੂੰ ਆਉਣਾ ਪਊਗਾ ਨਾ।
ਉਹਨਾਂ ਨੂੰ ਖੁਦ ਵੀ ਸ਼ਰਮ ਆਉਣੀ ਚਾਹੀਦੀ ਹੈ, ਹਿੱਸੇ ਪੰਜਾਬ ਦੇ ਨੇ।
ਹੁਣ ਤੁਹਾਡੇ ਵਿਆਹ ਤੇ ਨੱਚਣਾ, ਖਾੜੇ ਲਾਉਣੇ ਆ, ਰੁਪਈਏ ਕਿੱਥੋਂ ਆਉਣੇ ਗਾਉਣ ਵਾਲੇ ਨੇ?
ਆਉਣਾ ਹੁਣ ਜਦੋਂ ਗੈਰਤਾਂ ਦੀ ਲੜਾਈ ਹੋਵੇ ਉਦੋਂ ਸੱਦੇ ਅੱਜ
ਇਹਦਾ ਤੂੜੀ ਵੇਚਣ ਲੱਗ ਜਾਣਗੇ ਜੇ ਤੁਸੀਂ ਹੜਤਾਲ ਕਰਤੀ। ਜੇ ਨਵੇਂ ਵਿਆਹ ਕਰਾਉਣ ਨੇ ਕਹਿਤਾ ਵੀ ਅਸੀਂ ਗਾਉਣ ਵਾਲਾ ਬੁਲਾਉਣਾ ਕੋਈ ਨਹੀਂ, ਵੀ ਤੁਹਾਨੂੰ ਦੇਖਿਓ ਆ ਸਾਰੀਆਂ ਡਿਫੈਂਡਰਾਂ ਬੈਂਕਾਂ ਵਾਲੇ ਚੱਕ ਲੈ ਜਾਣੀਆਂ।
ਹਾਂ
ਯਾਰ ਲਾਈ ਚਲਾਈ ਰੱਖੋ ਖਾਂ।
ਮੇਰੀ ਬਾਈ ਨੂੰ ਬੋਲੋ।
ਬਾਈ ਨੂੰ ਬੋਲੋ, ਸਾਰੇ ਬੇਨਤੀ ਸੁਣੋ, ਉਹਨਾਂ ਦੀ ਗੱਲ ਕਿਉਂ ਕਰਦੇ ਹੋ?
ਬਿਲਕੁਲ।
ਉਹਨਾਂ ਤੋਂ ਲੈਣਾ ਕੀ ਹੈ?
ਕੀ ਹੈ?
ਤੁਸੀਂ 10 ਤਰੀਕ ਦੀ ਕਾਲ ਦਿੱਤੀ ਹੈ, ਗੱਲ ਖਤਮ ਹੋ ਗਈ। ਇਹ ਪਿਛਲੀ ਉਹਨਾਂ ਦੀ ਗੱਲ ਹੀ ਨਾ ਕਰੋ, ਹੈ ਨਾ?
ਬਿਲਕੁਲ।
ਜਿੰਨੇ ਆਉਣਾ ਉਹ ਆ ਜਾਊਗਾ, ਜਿਹੜਾ ਆਊਗਾ ਤੇ ਜੀ ਆਇਆਂ ਨੂੰ।
ਜਿਹੜੇ ਹੁਣ ਤੱਕ ਨਹੀਂ ਆਏ ਫਿਰ ਹੁਣ ਕਿਵੇਂ ਆਉਣਗੇ, ਹੈ ਨਾ?
ਨਹੀਂ, ਉਹਨਾਂ ਨੂੰ ਮਾੜਾ ਜਿਹਾ ਨਕਾਬ, ਉਹਨਾਂ ਦੇ ਨਕਾਬ ਤਾਂ ਉਤਾਰੇ ਜਾਣ,
ਨਹੀਂ ਨਹੀਂ, ਇੱਕ ਨਹੀਂ ਨਹੀਂ, ਇਹ ਗੱਲ ਬੜੀ
ਲੋਕਾਂ 'ਚ ਅਸਲੀਅਤ ਵੀ ਜਾਵੇ ਜੀ ਉਹਨਾਂ ਦੀ।
ਦੱਸਿਆ ਤਾਂ ਜਾਵੇ ਨਾ ਕਿ ਝੂਠ ਮਾਰ ਕੇ ਬਣੇ ਨੇ।
ਕੀਤੇ ਜਾਣ ਬਾਈ ਜੀ। ਇਹ ਗੱਲ ਬੜੀ ਸਿਆਣੀ ਕੀਤੀ ਬਿੱਲੇ ਨੇ ਕਿ ਕੱਲ ਨੂੰ ਜਿੰਨ ਇਲੈਕਸ਼ਨ ਲੜਨਾ, ਅਗਰ ਉਹ ਇੱਥੇ ਖੜਾ ਦਿਖੂਗਾ ਤਾਂ ਤਾਂ
ਖਾਸੇ ਰਪੀਸਰ ਬੰਦੇ ਜਲੀਲ ਕਰਨ ਵਾਲੀ ਗੱਲ
Somebody is coming, ਆ ਹੀ ਨਹੀਂ ਰਹੀ,
ਉਹ ਇਲੈਕਸ਼ਨ ਲੜਨ ਦਾ ਹੱਕਦਾਰ ਹੈ।
ਨਹੀਂ, ਆਪਾਂ ਨਹੀਂ ਖੜਨ
ਯੈਸ,
ਕਰਨਾ
ਦੇਣਾ।
ਨਹੀਂ ਤੇ ਅਸੀਂ ਕੋਈ ਖੜ।
ਨਹੀਂ। ਛੋਟੀ ਜਿਹੀ ਗੱਲ ਹੈ ਬਹੁਤ ਵੀ ਮੈਂ ਪਿਛਲੇ ਅੰਦੋਲਨ 'ਚ ਵੀ ਇਹ ਕਹਿੰਦੇ, ਦੋ ਗੱਲਾਂ ਯਾਦ ਰੱਖੋ, ਜਦੋਂ ਵੀ ਸਪੀਚ ਕਰਨੀ ਹੈ ਤੈਸ਼ 'ਚ ਨਹੀਂ ਆਉਣਾ, ਬੜੇ ਸਬਰ ਜ਼ਾਬਤੇ 'ਚ ਕਰਨੀ, ਮੌਕਾ ਹੀ ਨਹੀਂ ਦੇਣਾ। ਮੌਕਾ ਦਿੱਤਾ ਉਹ ਫਿਰ ਨੁਕਸਾਨਦੇਹ ਹੋਊਗਾ ਪੂਰੇ ਅੰਦੋਲਨ ਤੁਹਾਡੇ ਲਈ, ਹੈ ਨਾ?
ਬਿਲਕੁਲ।
ਉਹਦੇ 'ਚ ਫਿਰ ਬਾਕੀ ਲੋਕ ਵੀ ਨਹੀਂ ਕੁਝ ਕਰ ਸਕਦੇ ਹੁੰਦੇ, ਕਿਉਂਕਿ ਫਰੰਟ ਲਾਈਨ ਤੇ ਤੁਸੀਂ ਉਹ ਖੜੇ ਆ, ਤੁਸੀਂ ਉਹ ਸਾਰੀ ਅੱਗੇ ਆਪ ਪੂਰੀ ਕਮੇਟੀ ਬਣਾ ਕੇ ਲੀਡ ਕਰਨਾ। ਬਾਕੀ ਤੁਹਾਡੇ ਸਾਰੀ ਹਰ ਤਰ੍ਹਾਂ ਦੀ ਸਪੋਰਟ ਤੁਹਾਨੂੰ ਮੈਨੂੰ ਲੱਗਦੀ ਅੱਜ ਦੀਆਂ ਇਹਨਾਂ ਗੱਲਾਂ ਤੋਂ ਬਾਅਦ ਖਾਸੇ ਸੱਜਣ ਤੁਹਾਨੂੰ ਮਿਲਣਗੇ, ਫੋਨ ਕਰਨਗੇ।
ਮੈਂ ਜਿਹੜਾ ਅਸੀਂ ਅਸਲ ਗੱਲ ਕਹੀ ਉਹ ਕੀਤੀ ਨਹੀਂ।
ਉਹ ਨਹੀਂ,
ਚੱਲ ਕਬਜ਼ਾ ਲੈਣਾ ਹੀ ਕਹਿ ਦਿਓ।
ਦੁਸ਼ਯੰਤ ਵਾਲੀ ਗੱਲ, ਦੁਸ਼ਯੰਤ ਵਾਲੀ ਗੱਲ।
ਕੋਈ ਕੋਈ ਤੁਸੀਂ ਜੇ ਆਪਾਂ ਆਹ ਅੰਦੋਲਨ ਜਿੱਤ ਲਈਏ ਫਿਰ ਖਾੜਾ ਹੀ ਲਾ ਦਾਂਗੇ ਯਾਰ ਕਿਸਾਨਾਂ।
ਉਹ ਨਹੀਂ ਨਹੀਂ ਬਾਈ, ਉਹ ਦੁਸ਼ਯੰਤ ਵਾਲੀ
ਚੱਲ ਇਹ ਵਾਅਦਾ ਰਿਹਾ।
ਠੀਕ ਹੈ, ਨਹੀਂ ਨਹੀਂ,
ਅੱਛਾ, ਮੁੰਡਿਆਂ ਨਾਲ ਵਾਅਦਾ ਕਰੋ, ਇੱਥੇ ਅਖਾੜਾ ਲੱਗੂਗਾ।
ਹਾਂ ਹਾਂ, ਲੈ ਕੁਝ
ਦੱਸ ਨੂੰ ਹੀ ਲਾ ਦੋ
ਹੈ
ਤੁਸੀਂ ਆਪਾਂ ਅੰਦੋਲਨ ਇਹਨੂੰ ਜਿਹੜਾ ਆਪਾਂ ਸਬਰ ਤੇ ਜਾਬਤੇ ਦਾ ਇਹਨੂੰ ਜਿੱਤੋ, ਆਪਣੀਆਂ ਜਿਹੜੀਆਂ ਮੰਗਾਂ ਉਹ ਹੱਕ ਹਕੂਕ ਦੀ ਗੱਲ ਉਹ ਪੂਰੀ ਹੋਵੇ।
ਲੈਣੀ।
ਉਸ ਤੋਂ ਬਾਅਦ ਇਹ ਨਾ ਸਮਝਿਓ ਵੀ ਫਿਰ ਸੰਘਰਸ਼ ਖਤਮ ਹੋ ਗਿਆ, ਹੋਰ ਬਹੁਤ ਆ ਜੇ ਇਹ ਤੇ ਬਾਅਦ ਫਿਰ ਅਗਲੀ ਗੱਲ
ਲੰਬੇ
ਨਹੀਂ, ਬਹੁਤ ਗੱਲਾਂ ਨੇ, ਜੇ ਬਦਲਣਾ ਇਹਨਾਂ ਹਾਲਾਤਾਂ ਨੂੰ
ਕਰਾਂਗੇ। ਹਾਂ
ਖਾੜਾ ਨਹੀਂ
ਤਾਂ ਬਹੁਤ ਕੁਝ ਕਰਨਾ ਪਊ।
you have to change everything.
ਖਾੜਾ ਬਾਅਦ ਦੀ ਗੱਲ।
ਸੋ ਅਖਾੜੇ ਹੀ ਖਾੜੇ ਹੀ ਖੜੇ ਕਰ ਦਾਂਗੇ।
ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।